ਹਰ ਬੱਚੇ ਦੀ ਇੱਛਾ ਹੁੰਦੀ ਹੈ ਕਿ ਜਲਦ ਤੋਂ ਜਲਦ ਮੈਂ ਆਪਣੀ ਮਾਂ ਕੋਲੇ ਜਾਵਾਂ, ਆਪਣੇ ਪਿਤਾ ਕੋਲੇ ਜਾਵਾਂ। ਪਰ ਜਦੋਂ ਵੀਰ ਨੇ ਆ ਪਟਿਆਲਾ ਤੋਂ ਆਏ ਬੱਚੇ ਨੂੰ ਪੁੱਛਿਆ ਕਿ ਤੈਨੂੰ ਤੇਰੀ ਮੰਮੀ ਕੋਲੇ ਛੱਡਿਆ ਜਾਵੇ ਜਾਂ ਤੇਰੇ ਪਾਪਾ ਕੋਲੇ ਛੱਡਿਆ ਜਾਵੇ, ਤਾਂ ਉਹਨੇ ਜਵਾਬ ਦਿੱਤਾ ਕਿ ਨਾ ਮੈਂ ਮੰਮੀ ਕੋਲੇ ਜਾਣਾ, ਨਾ ਮੈਂ ਪਾਪਾ ਕੋਲੇ ਜਾਣਾ, ਉਹਨਾਂ ਨੇ ਫੇਰ ਮੈਨੂੰ ਘਰੋਂ ਕੱਢ ਦੇਣਾ। ਲਾਜ਼ਮੀ ਆ ਬੱਚੇ ਦੀਆਂ ਦਰਦ ਭਰੀਆਂ ਗੱਲਾਂ ਸੁਣ ਕੇ ਤੁਹਾਡਾ ਵੀ ਮਨ ਪਸੀਜ ਜੂਗਾ, ਤੁਹਾਡੀਆਂ ਵੀ ਅੱਖਾਂ ਦੇ ਵਿੱਚ ਰੋਣਾ ਆਊਗਾ। ਮੈਂ ਤੁਹਾਨੂੰ ਇਹ ਬੱਚੇ ਦੀ ਵੀਡੀਓ ਸੁਣਾਉਣੀ ਆ। ਪਿਛਲੇ ਦਿਨੀਂ ਤੁਹਾਨੂੰ ਯਾਦ ਹੀ ਹੋਣਾ ਕਿ ਪਾਲ ਖਰੋੜ ਵੀਰ ਨੇ ਪਟਿਆਲਾ ਤੋਂ ਇੱਕ ਬੱਚੇ ਨੂੰ ਇੱਕ ਔਰਤ ਦੇ ਕੋਲੋਂ, ਮਣੀ ਸ਼ਰਮਾ ਜੀ ਦਾ ਨਾਂ ਸੀ, ਉਹਦੇ ਕੋਲੋਂ ਛੁਡਾਇਆ ਸੀ, ਜਿਹਨੇ ਉਸ ਬੱਚੇ ਦੇ ਫੇਸ ਦੇ ਉੱਪਰ ਗਰਮ ਪ੍ਰੈਸਾਂ ਲਗਾਈਆਂ ਸੀ, ਉਹਨੂੰ ਕੁੱਟਿਆ ਸੀਗਾ। ਡੰਡਿਆਂ ਦੇ ਨਿਸ਼ਾਨ ਉਹਦੀਆਂ ਬਾਹਾਂ ਤੇ ਸੀ, ਬੈਲਟਾਂ ਦੇ ਨਿਸ਼ਾਨ ਬੱਚੇ ਦੀ ਢੂਈ ਤੇ ਸੀ। ਦੱਸਿਆ ਜਾਂਦਾ ਸੀ ਕਿ ਉਹ ਔਰਤ ਇਸ ਬੱਚੇ ਨੂੰ ਆਪਣੇ ਜਿਹੜੇ ਪਾਲਤੂ ਘਰੇ ਕੁੱਤੇ ਤਿੰਨ ਚਾਰ ਰੱਖੇ ਹੋਏ ਸੀ, ਉਹਨਾਂ ਦੇ ਨਾਲ ਰੱਖਦੀ ਸੀ। ਤੁਹਾਨੂੰ ਉਸ ਬੱਚੇ ਦੇ ਮੂੰਹੋਂ ਹੀ ਉਹਦੀ ਦਰਦ ਭਰੀ ਕਹਾਣੀ ਸੁਣਾਉਂਦੇ ਹਾਂ। ਪਹਿਲਾਂ ਤੁਸੀਂ ਆਹ ਸੁਣੋ ਬੱਚੇ ਦੀ ਵੀਡੀਓ, ਬੱਚਾ ਆਪਣੇ ਨਾਲ ਹੋਏ ਤਸ਼ੱਦਦ ਬਾਰੇ ਬੋਲ ਰਿਹਾ।
ਆਪਣੀ ਮੰਮੀ ਕੋਲੇ ਜਾਣਾ ਕਿ ਡੈਡੀ ਕੋਲੇ?
ਕਿਸੇ ਦੇ ਨਹੀਂ ਜਾਣਾ।
ਕਿਉਂ ਬੇਟਾ?
ਉਹ ਵੀ ਕੱਢ ਦਿੰਦੇ ਆ।
ਡੈਡੀ ਵੀ ਕੱਢ ਦਿੰਦਾ?
ਹਾਂਜੀ।
ਮੰਮੀ ਵੀ?
ਹਾਂਜੀ।
ਕੰਮ ਕੀ ਕਰਵਾਉਂਦੇ ਨੇ?
ਝਾੜੂ ਪੋਚੇ ਦਾ।
ਝਾੜੂ ਪੋਚੇ ਦਾ?
ਹਾਂਜੀ, ਬਰਤਨਾਂ ਦਾ।
ਹੈਂ ਜੀ?
ਭਾਂਡਿਆਂ ਦਾ ਤੇ ਕੱਪੜਿਆਂ ਦਾ।
ਤੁਸੀਂ ਭਾਂਡੇ ਮਾਂਜਦੇ ਹੋ?
ਹਾਂਜੀ।
ਠੀਕ ਹੈ, ਕੱਪੜੇ ਮਤਲਬ ਕੀ?
ਮਸ਼ੀਨ ਚਲਾਉਂਦਾ।
ਮਸ਼ੀਨ ਚਲਾਉਂਦੇ ਹੋ?
ਹਾਂਜੀ।
ਫਿਰ ਤੁਹਾਡੀ ਇਹ ਪ੍ਰੈਸ ਉਹਨੇ ਕਾਹਤੋਂ ਲਾਈ? ਕੰਮ ਤਾਂ ਤੁਸੀਂ ਕਰੀ ਜਾਂਦੇ ਸੀ ਬੇਟਾ, ਕੀ ਚੱਕਰ ਹੋਇਆ?
ਪਤਾ ਨਹੀਂ ਕਾਹਤੋਂ ਲਾਈ, ਕਹਿੰਦੀ ਕੰਮ ਨਹੀਂ ਤੂੰ ਚੱਲਦਾ, ਕੁੱਤਿਆਂ ਨੂੰ ਮਾਰ ਕਰਤਾ ਤੈਨੇ, ਤਾਂ ਲਾਈ ਆ।
ਕੁੱਤੇ ਰੱਖੇ ਹੋਏ ਨੇ ਕੁੱਤੇ?
ਹਾਂਜੀ।
ਕਿੰਨੇ ਕੁ ਕੁੱਤੇ ਨੇ ਪੁੱਤ ਉਹਨਾਂ ਦੇ?
ਦੋ, ਚਾਰ, ਪੰਜ ਹੋਣੇ ਆ।
ਪੰਜ ਕੁੱਤੇ ਰੱਖੇ ਨੇ। ਅੱਛਾ, ਤੂੰ ਉਹਨਾਂ ਨੂੰ ਕੁੱਤਿਆਂ ਨੂੰ ਵੀ ਸਾਂਭਦਾ ਤੂੰ?
ਹਾਂਜੀ।
ਕੀ ਦਿੰਦਾ ਸੀ ਕੁੱਤਿਆਂ ਨੂੰ?
ਕੁਛ ਨਹੀਂ।
ਹਾਂ।
ਪਤਾ।
ਫਿਰ ਉਹਨੇ ਪ੍ਰੈਸ ਕਾਹਤੋਂ ਲਾਤੀ ਯਾਰ? ਪ੍ਰੈਸ ਲਾਉਣਾ ਤਾਂ ਬਹੁਤ ਵੱਡੀ ਗੱਲ ਹੈ, ਹੈ ਨਾ ਵੀਰੇ? ਦਿਖਾਇਓ ਬੇਟਾ। ਹਾਂ, ਲੱਗੀ ਵੀ ਤਾਂ। ਫਿਰ ਪੁੱਤ ਤੇਰਾ ਜਦੋਂ ਪ੍ਰੈਸ ਲਾਈ ਉਹਨੇ ਮੂੰਹ ਤੇ, ਕੋਈ ਦਵਾਈ ਦਵੂਈ ਦਵਾਈ ਤੈਨੂੰ? ਹਾਂਜੀ।
ਨਹੀਂ ਦਵਾਈ, ਐਂ ਧੱਤਿਆ।
ਐਂ ਰੱਖਿਆ। ਤੁਸੀਂ ਸੌਂਦੇ ਕਿੱਥੇ ਸੀ?
ਪਿੱਛੇ ਪਾਉਂਦੇ ਸੀ, ਕਿੱਥੇ ਕੱਪੜੇ ਧੋਂਦੇ ਸੀ।
ਨਹੀਂ, ਕਿੱਥੇ ਮਤਲਬ ਕੀ ਆ, ਉੱਥੇ ਕਮਰਾ ਬਣਿਆ ਹੋਇਆ ਬੇਟਾ?
ਨਾ।
ਹਾਂਜੀ।
ਐਂ ਬਸ ਐਂ ਬਣਿਆ ਹੋਇਆ ਵਾ, ਖੁੱਲ੍ਹੀ ਜਿਹੀ ਜਗ੍ਹਾ ਵਾ, ਮਸ਼ੀਨ ਲਾਈ ਹੋਈ ਇੱਥੇ।
ਕੀ ਲਾਈ ਵੀ ਹੈ?
ਮਸ਼ੀਨ ਲਾਈ।
ਮਸ਼ੀਨ।
ਦਿੰਦੇ ਨਹੀਂ।
ਹਾਂਜੀ?
ਦਿੰਦੇ।
ਬੇਟਾ, ਰੋਟੀ ਪਾਣੀ ਤਾਂ ਦਿੰਦੇ ਹੀ ਹੋਣਗੇ ਪੁੱਤ।
ਇੱਕ ਟਾਈਮ ਦਿੰਦੇ ਰਾਤ ਨੂੰ।
ਹਾਂਜੀ?
ਰਾਤ ਨੂੰ ਦਿੰਦੇ ਆ।
ਰਾਤ ਨੂੰ ਦਿੰਦੇ ਨੇ? ਵਾਹਿਗੁਰੂ। ਫਿਰ ਮਤਲਬ ਤੁਸੀਂ ਸਵੇਰੇ ਰੋਟੀ ਉਹ ਨਹੀਂ ਖਾਂਦੇ?
ਨਾ, ਦਿੰਦੇ ਨਹੀਂ ਆ।
ਸ਼ਾਮ ਨੂੰ ਹੀ ਖਾਂਦੇ ਹੋ?
ਹਾਂ, ਸ਼ਾਮ ਨੂੰ ਦਿੰਦੇ ਆ।
ਚਾਹ ਪਾਣੀ ਕੋਈ ਹੋਰ ਚੀਜ਼ ਹੈ?
ਸਵੇਰੇ ਵੀ ਨਹੀਂ ਦਿੰਦੇ। ਚਾਹ ਵੀ ਅੱਜ ਇਹਨਾਂ ਕੋਲੋਂ ਪੀਤੀ।
ਤੇ ਤੈਨੂੰ ਉਰੇ ਕਾਹਦੇ ਲਈ ਭੇਜਿਆ ਪੁੱਤ? ਸਹੀ ਸਹੀ ਦੱਸ, ਉਰੇ ਕਾਹਤੋਂ ਭੇਜਿਆ?
ਪਤਾ ਨਹੀਂ ਕਾਹਤੋਂ ਭੇਜਿਆ, ਇਹਦੀ ਮੰਮੀ ਛੱਡ ਗਈ ਸੀ। ਮੈਂ ਤਾਂ ਆਪਣੇ ਤੇ ਘਰੇ ਲੈ ਆਉਣਾ, ਡੈਡੀ ਛੱਡ ਗਿਆ ਸੀ ਮੰਮੀ ਇੱਥੇ। ਮੈਂ ਉਹ ਇਹਦੀ ਮੰਮੀ ਲੈ ਰਹੀ, ਮੰਮੀ ਇਹਦੀ ਮੈਨੂੰ 4 ਦਿਨ ਇਹਦੇ ਘਰੇ, ਮੈਂ ਇਹਦੀ ਮੰਮੀ ਦੇ ਘਰੇ ਲਾਈ, ਫਿਰ ਇਹ ਮੈਨੂੰ ਇੱਥੇ ਛੱਡ ਗਈ, ਕਹਿੰਦੀ ਇੱਥੇ ਰਹਿ। ਫਿਰ ਇੱਥੇ ਕੰਮ ਇਹਨਾਂ ਨੇ ਕਰਾਉਣਾ, ਉੱਧਰ ਭੱਜ ਗਿਆ। ਫਿਰ ਇਹਨਾਂ ਨੇ ਮੈਨੂੰ ਕੰਮ ਕਾਇਆ, ਫਿਰ ਨਾਲੇ ਕੁੱਟਦੇ ਸੀ, ਨਾਲੇ ਕੰਮ ਕਰਾਉਂਦੇ ਸੀ, ਨਾਲੇ ਪਿੱਛੇ ਬੰਦ ਕਰਦੇ ਸੀ।
ਮੈਂ ਪੁੱਤ, ਤੂੰ ਝਾੜੂ ਪੋਚਾ ਕਰ ਤਾਂ ਦਿੰਦਾ ਸੀ?
ਕਰ ਦਿੰਦਾ ਸੀ, ਫਿਰ ਪਤਾ ਨਹੀਂ ਕਿੱਥੋਂ ਗੰਦ ਦਿੰਦਾ ਸੀ, ਫਿਰ ਮਾਰਦੇ ਸੀ।
ਓਕੇ, ਮਤਲਬ ਤੈਨੂੰ ਕੌਣ ਕੁੱਟਦਾ ਸੀ ਘਰ ਦੇ ਵਿੱਚ?
ਦੀਦੀ।
ਕੀ ਨਾਮ ਆ ਉਹਦਾ?
ਮਣੀ।
ਮਣੀ, ਮਤਲਬ ਉਹੀ ਤੈਨੂੰ ਕੁੱਟਦੀ ਸੀ। ਕੀ ਬੇਟਾ ਕਦੇ ਸਕੂਲ ਹੀ ਨਹੀਂ ਗਏ? ਕਦੇ ਵੀ ਨਹੀਂ ਗਏ?
ਨਹੀਂ।
ਕਦੇ ਗਏ ਹੋਵੇਂ, ਇੱਕ ਅੱਧੀ ਕਲਾਸ ਕੀਤੀ ਹੋਵੇ?
ਨਹੀਂ ਜੀ।
10 ਸਾਲ ਦਾ ਬੱਚਾ ਜੀ ਵੀਰੇ, ਸਕੂਲ ਵੀ ਨਹੀਂ ਕਦੇ, ਹਨਾ?
ਕਿੰਨੀਆਂ ਦਰਦ ਭਰੀਆਂ ਗੱਲਾਂ ਦੱਸ ਰਿਹਾ ਇਹ ਬੱਚਾ, 10 ਸਾਲਾਂ ਦਾ ਬੱਚਾ, ਜਿਹਦੀਆਂ ਗੱਲਾਂ ਸੁਣ ਕੇ ਰੋਣ ਲੱਗ ਜਾਂਦਾ ਬੰਦਾ। ਹਰ ਇੱਕ ਜਿਹੜਾ ਭਾਵੁਕ ਇਨਸਾਨ ਆ, ਉਹ ਇਸ ਬੱਚੇ ਦੀਆਂ ਜਿਹੜੀਆਂ ਗੱਲਾਂ ਸੁਣ ਕੇ ਰੋਣ ਲੱਗ ਜਾਂਦਾ, ਕਿਉਂਕਿ ਬੱਚੇ ਨੂੰ ਤਾਂ ਹਲੇ ਚੰਗੀ ਤਰ੍ਹਾਂ ਬੋਲਣਾ ਵੀ ਨਹੀਂ ਆਉਂਦਾ। ਤਾਂ ਜਿਵੇਂ ਬੱਚਾ ਦੱਸ ਰਿਹਾ ਏ ਕਿ ਮੈਨੂੰ ਕਹਿੰਦੇ ਸੀਗੇ ਕਿ ਤੂੰ ਕੰਮ ਚੰਗੀ ਤਰ੍ਹਾਂ ਨਹੀਂ ਕਰਦਾ, ਇਸ ਕਰਕੇ ਮੈਨੂੰ ਕੁੱਟਿਆ ਜਾਂਦਾ ਸੀ। ਕਿਹੋ ਜਿਹੀ ਸੋਚ ਹੋਊਗੀ ਉਸ ਔਰਤ ਦੀ ਜਿਹੜੀ ਇਹ ਕਹਿੰਦੀ ਸੀ ਕਿ ਮੇਰੇ ਘਰ ਦੇ ਕੁੱਤੇ ਬਿਮਾਰ ਕਰਤੇ, ਕੁੱਤਿਆਂ ਦੇ ਪਿੱਛੇ ਉਹਨੇ ਬੱਚੇ ਦੇ ਪ੍ਰੈਸ ਲਾਈ ਗੱਲ੍ਹ ਦੇ ਉੱਪਰ, ਉਹਨੂੰ ਕੁੱਟਿਆ। ਪਹਿਲਾਂ ਵੀ ਦੱਸਿਆ ਜਾਂਦਾ ਕਿ ਬੱਚੇ ਦੇ ਉੱਪਰ ਤਸ਼ੱਦਦ ਕਰਦੀ ਸੀ ਉਹ ਔਰਤ। ਦੱਸੋ, ਇਨਸਾਨਾਂ ਦੀ ਇੱਥੇ ਕੋਈ ਕਦਰ ਹੀ ਨਹੀਂ। ਦੱਸ ਵੀ ਉਸ ਕੁੱਤਿਆਂ ਦੇ ਪਿੱਛੇ ਉਹਨੇ ਇੱਕ ਮਾਸੂਮ ਬੱਚੇ ਨੂੰ ਕੁੱਟਿਆ। ਕੀ ਤੈਨੂੰ ਕੁੱਤਿਆਂ ਤੇ ਤਰਸ ਆਇਆ, ਇਸ ਬੱਚੇ ਤੇ ਤਰਸ ਨਹੀਂ ਆਇਆ? ਜ਼ਰੂਰ ਕਰੋ, ਤੁਸੀਂ ਜਾਨਵਰਾਂ ਤੇ ਵੀ ਤਰਸ ਕਰੋ, ਉਹਨਾਂ ਤੇ ਵੀ ਦਇਆ ਕਰੋ, ਪਰ ਨਾਲ ਨਾਲ ਇਨਸਾਨਾਂ ਤੇ ਵੀ ਕਰੋ। ਉਹ ਮਾਸੂਮ ਛੋਟਾ ਜਿਹਾ ਬੱਚਾ ਸੀਗਾ ਤਾਂ ਉਹਦੇ ਤੇ ਤੂੰ ਇੰਨਾ ਤਸ਼ੱਦਦ ਕੀਤਾ। ਬਹੁਤ ਦਰਦ ਭਰੀ ਕਹਾਣੀ ਆ ਬੱਚੇ ਦੀ। ਅੱਜ ਉਹਦੀ ਹਾਲਤ, ਮਾਨਸਿਕ ਹਾਲਤ ਕੀ ਹੋ ਗਈ ਹੈ? ਨਾ ਉਹ ਆਪਣੇ ਪਿਤਾ ਕੋਲੇ ਜਾਣਾ ਚਾਹੁੰਦਾ ਤੇ ਨਾ ਉਹ ਆਪਣੀ ਮਾਂ ਕੋਲੇ ਜਾਣਾ ਚਾਹੁੰਦਾ। ਉਹਨੂੰ ਲੱਗਦਾ ਕਿ ਉਹਨਾਂ ਨੇ ਫਿਰ ਮੈਨੂੰ, ਉਹਨੂੰ ਇਹ ਡਰ ਬੈਠ ਗਿਆ ਅਸਲ ਵਿੱਚ, ਕੀ ਪਤਾ ਕਿ ਉਹਨਾਂ ਨੇ ਫੇਰ ਮੈਨੂੰ ਕਿਹੋ ਜਿਹੇ ਇਨਸਾਨ ਕੋਲੇ ਛੱਡ ਦੇਣਾ ਜਿਹੜੇ ਮੇਰੇ ਤੇ ਇਹੋ ਜਿਹਾ ਤਸ਼ੱਦਦ ਕਰਨ। ਇੱਕ ਗੱਲ ਹੋਰ ਆ ਕਿ ਜਿਹੜੇ ਮਾਂ ਪਿਓ ਦਾ ਤਲਾਕ ਹੁੰਦਾ ਨਾ, ਹੁਣ ਜਿਵੇਂ ਇਹ ਬੱਚੇ ਦੇ ਮਾਂ ਪਿਓ ਦਾ ਤਲਾਕ ਹੋਇਆ, ਤੁਹਾਨੂੰ ਇਸ ਬੱਚੇ ਦੀ ਸ਼ਾਇਦ ਸਾਰੀ ਕਹਾਣੀ ਪਤਾ ਹੀ ਹੋਵੇ ਵੀ ਮਾਂ ਨੇ ਅਲੱਗ ਵਿਆਹ ਕਰਵਾ ਲਿਆ, ਪਿਤਾ ਨੇ ਅਲੱਗ ਵਿਆਹ ਕਰਵਾ ਲਿਆ ਤੇ ਇਹ ਬੱਚੇ ਨੂੰ ਕਿਸੇ ਨੂੰ ਦੇ ਦਿੱਤਾ। ਮਣੀ ਸ਼ਰਮਾ ਜਿਹੜੀ ਔਰਤ ਹੈਗੀ ਆ, ਉਹਦੇ ਕੋਲੇ ਇਹ ਬੱਚਾ ਸੀਗਾ। ਤਾਂ ਦੇਖੋ, ਮਾਂ ਨੇ ਵੀ ਆਪਣਾ ਘਰ ਵਸਾ ਲਿਆ, ਪਿਤਾ ਨੇ ਵੀ ਆਪਣਾ ਘਰ ਵਸਾ ਲਿਆ ਤੇ ਜਿਹੜੇ ਇਹ ਬੱਚੇ ਆ, ਇਹ ਰੁਲਦੇ ਫਿਰਦੇ ਆ। ਵਿਚਾਰਾ ਇਹ ਬੱਚਾ ਕਿੰਨੇ ਤਸ਼ੱਦਦ ਦਾ ਸ਼ਿਕਾਰ ਹੋਇਆ, ਜਿਹਦੇ ਗਰਮ ਪ੍ਰੈਸਾਂ ਲਾਈਆਂ ਗਈਆਂ, ਡੰਡਿਆਂ ਦੇ ਨਾਲ ਇਹਨੂੰ ਕੁੱਟਿਆ ਗਿਆ। ਪੂਰੇ ਸਰੀਰ ਤੇ ਨਿਸ਼ਾਨ ਆ ਨਾ ਉਹਦੇ, ਪੂਰੇ ਪਿੱਠ ਦੇ ਉੱਪਰ ਬੈਲਟਾਂ ਦੇ ਨਿਸ਼ਾਨ ਆ ਬੱਚੇ ਦੇ। ਤਾਂ ਕਿੰਨਾ ਜ਼ਿਆਦਾ ਤਸ਼ੱਦਦ ਕੀਤਾ ਗਿਆ। ਹੁਣ ਮਾਂ ਪਿਓ ਨੇ ਤਾਂ ਆਪਣੀ ਦੁਨੀਆ ਵਸਾ ਲਈ, ਠੀਕ ਹੈ, ਜਦੋਂ ਦੋ ਜੀਆਂ ਦੀ ਆਪਸ ਵਿੱਚ ਨਹੀਂ ਬਣਦੀ, ਉਹਨਾਂ ਦੇ ਕੋਈ ਘਰੇਲੂ ਵਿਵਾਦ ਹੁੰਦੇ ਆ, ਤਾਂ ਉਹਨਾਂ ਦੇ ਰਿਸ਼ਤੇ ਟੁੱਟ ਜਾਂਦੇ ਆ, ਪਰ ਇਹੋ ਜਿਹੇ ਜਿਹੜੇ ਬੱਚੇ ਆ ਨਾ, ਉਹ ਰੁਲ ਜਾਂਦੇ ਆ, ਜਿਵੇਂ ਇਹ ਬੱਚਾ ਰੁਲਿਆ। ਇੱਕ ਵਾਰੀ ਮੈਂ ਛੋਟੇ ਹੁੰਦੇ ਇੱਕ ਫਿਲਮ ਦੇਖੀ ਸੀ, ਤਾਂ ਉਦੋਂ ਮੈਂ ਆਪਣੇ ਨਾਨਕੇ ਸੀ, ਬਲੈਕ ਐਂਡ ਵਾਈਟ ਟੀਵੀ ਹੁੰਦਾ ਸੀ। ਮੈਨੂੰ ਫਿਲਮ ਦਾ ਨਾਮ ਤਾਂ ਯਾਦ ਨਹੀਂ, ਪਰ ਜਿਹੜੀ ਉਹਦੀ ਸਟੋਰੀ ਸੀ ਨਾ, ਉਹ ਐਵੇਂ ਸੀ ਜਿਵੇਂ ਇਸ ਬੱਚੇ ਦੀ ਕਹਾਣੀ ਆ ਕਿ ਦੋ ਭੈਣ ਭਰਾ ਹੁੰਦੇ ਆ, ਉਹਦੇ ਮਾਂ ਪਿਓ ਦਾ ਆਪਸ ਵਿੱਚ ਤਲਾਕ ਹੋ ਜਾਂਦਾ, ਮਾਂ ਕਿਤੇ ਹੋਰ ਵਿਆਹ ਕਰਾ ਲੈਂਦੀ ਹੈ ਤੇ ਪਿਤਾ ਕਿਤੇ ਹੋਰ ਵਿਆਹ ਕਰਾ ਲੈਂਦਾ, ਤੇ ਜਿਹੜੇ ਦੋ ਬੱਚੇ ਸੀ ਉਹ ਐਵੇਂ ਹੀ ਰੁਲਦੇ ਫਿਰਦੇ ਆ। ਕਿਤੇ ਉਹ ਆਪਣੇ ਪਿਤਾ ਦੇ ਘਰ ਜਾਂਦੇ ਆ ਤੇ ਕਿਤੇ ਉਹ ਆਪਣੀ ਮਾਂ ਦੇ ਘਰ ਜਾਂਦੇ ਆ। ਨਾ ਮਾਂ ਦੇ ਪਰਿਵਾਰ ਉਹਨੂੰ ਚੰਗੀ ਤਰ੍ਹਾਂ ਰੱਖਦਾ ਤੇ ਨਾ ਪਿਤਾ ਦਾ। ਉਹ ਵਿਚਾਰੇ ਕਿਤੇ ਇੱਧਰ ਆਉਂਦੇ ਆ, ਕਿਤੇ ਉੱਧਰ ਜਾਂਦੇ ਆ। ਤਾਂ ਅੱਕ ਕੇ, ਜਿਵੇਂ ਇਹ ਬੱਚਾ ਅੱਕਿਆ ਪਿਆ ਨਾ ਵੀ ਨਾ ਮੈਂ ਆਪਣੀ ਮਾਂ ਕੋਲ ਜਾਣਾ, ਨਾ ਮੈਂ ਆਪਣੇ ਪਿਤਾ ਕੋਲ, ਤਾਂ ਉਹ ਦੋਨੇ ਬੱਚੇ ਵੀ ਅੱਕ ਕੇ ਸੜਕ ਦੇ ਉੱਪਰ ਹੀ ਰਹਿਣ ਲੱਗ ਜਾਂਦੇ ਆ। ਤਾਂ ਉੱਥੇ ਇੱਕ ਸੀਵਰੇਜ ਦਾ ਪਾਈਪ ਪਿਆ ਹੁੰਦਾ, ਉਹਦੇ ਵਿੱਚ ਉਹ ਦੋਨੇ ਭੈਣ ਭਰਾ ਜਿਹੜੇ ਰਹਿਣ ਲੱਗ ਜਾਂਦੇ ਮਾਸੂਮ ਜਿਹੇ।
ਤਾਂ ਇੱਕ ਦਿਨ ਬਹੁਤ ਜ਼ਿਆਦਾ ਬਾਰਿਸ਼ ਆਉਂਦੀ ਆ, ਜਿਹੜਾ ਮੁੰਡਾ ਹੁੰਦਾ ਬਾਰਿਸ਼ ਵਿੱਚ ਉਹਨੂੰ ਬੁਖਾਰ ਚੜ੍ਹਦਾ ਤੇ ਉਹਦੀ ਮੌਤ ਹੋ ਜਾਂਦੀ ਆ। ਤਾਂ ਫਿਰ ਘਰਦਿਆਂ ਨੂੰ ਸਮਝ ਆਉਂਦੀ ਆ, ਉਹ ਤਾਂ ਫਿਲਮ ਸੀ, ਉਹਦੇ ਵਿੱਚ ਉਹਨਾਂ ਨੇ ਦਿਖਾਤਾ ਕਿ ਪਰਿਵਾਰ ਨੂੰ ਅਹਿਸਾਸ ਹੁੰਦਾ, ਮਾਂ ਪਿਓ ਦੋਵਾਂ ਨੂੰ ਹੀ ਅਹਿਸਾਸ ਹੁੰਦਾ ਕਿ ਅਸੀਂ ਕਿੱਡੀ ਵੱਡੀ ਗਲਤੀ ਕੀਤੀ ਆ, ਸਾਡਾ ਬੱਚਾ ਜਿਹੜਾ ਰੁਲ ਖੁਲ ਕੇ ਮਰ ਗਿਆ। ਪਰ ਹਕੀਕਤ ਜ਼ਿੰਦਗੀ ਇਹਦੇ ਤੋਂ ਕਾਫੀ ਜ਼ਿਆਦਾ ਉਲਟ ਹੈ, ਉਹਦੀਆਂ ਬੜੀਆਂ ਤਲਖ ਹਕੀਕਤਾਂ ਨੇ। ਇੱਥੇ ਸ਼ਾਇਦ ਹੀ ਕੋਈ ਹੁੰਦਾ ਜਿਨ੍ਹਾਂ ਨੂੰ ਤਰਸ ਆਉਂਦਾ ਏ, ਜਿਹੜੇ ਫਿਰ ਇਹੋ ਜਿਹੇ ਬੱਚਿਆਂ ਨੂੰ ਫਿਰ ਤੋਂ ਅਪਣਾਉਂਦੇ ਨੇ, ਆਪਣਾ ਬਣਾਉਂਦੇ ਨੇ। ਇਹ ਬਹੁਤ ਘੱਟ ਹੁੰਦਾ ਹਕੀਕਤ ਜ਼ਿੰਦਗੀ ਦੇ ਵਿੱਚ। ਤਾਂ ਇਹ ਜਿਹੜਾ ਬੱਚਾ ਏ, ਇਹਦੀ ਕਹਾਣੀ ਵੀ ਮੈਨੂੰ, ਇਹ ਬੱਚੇ ਦੀ ਜਦੋਂ ਮੈਂ ਦਰਦ ਭਰੀ ਕਹਾਣੀ ਸੁਣੀ ਤਾਂ ਸੁਣ ਕੇ ਉਹ ਫਿਲਮ ਚੇਤੇ ਆਈ ਕਿ ਉਸ ਫਿਲਮ ਦੇ ਵਿੱਚ ਵੀ ਇਹੀ ਕੁਛ ਸੀ ਤੇ ਇਹ ਬੱਚੇ ਦੀ ਜ਼ਿੰਦਗੀ ਦੇ ਵਿੱਚ ਵੀ ਇਹੀ ਕੁਛ ਹੋਇਆ। ਅੱਜ ਬੱਚਾ ਇੰਨਾ ਤੰਗ ਹੋ ਗਿਆ ਏ, ਨਿੱਕਾ ਜਿਹਾ 10 ਸਾਲਾਂ ਦਾ ਮਾਸੂਮ ਬੱਚਾ ਇੰਨਾ ਜ਼ਿਆਦਾ ਤੰਗ ਹੋ ਗਿਆ ਕਿ ਉਹ ਆਪਣੇ ਹੀ ਘਰ ਨਹੀਂ ਰਹਿਣਾ ਚਾਹੁੰਦਾ, ਆਪਣੇ ਹੀ ਘਰ ਨਹੀਂ ਜਾਣਾ ਚਾਹੁੰਦਾ, ਆਪਣੇ ਘਰ ਜਾਣ ਤੋਂ ਹੀ ਉਹ ਬੱਚਾ ਡਰਨ ਲੱਗ ਗਿਆ। ਜਿਵੇਂ ਇਸ ਬੱਚੇ ਨੇ ਗੱਲਾਂ ਦੱਸੀਆਂ ਕਿ ਉਹ ਮੇਰੇ ਤੇ ਕੱਪੜੇ ਧੋਣ ਪਿੱਛੇ ਜਾਂ ਹੋਰ ਕੰਮ ਚੰਗਾ ਨਾ ਕਰਨ ਪਿੱਛੇ ਮੇਰੇ ਤੇ ਤਸ਼ੱਦਦ ਕਰਦੀ ਸੀ, ਮੈਨੂੰ ਕੁੱਟਦੀ ਸੀ, ਕਹਿੰਦੀ ਸੀ ਤੂੰ ਇਹ ਕੰਮ ਚੰਗਾ ਨਹੀਂ ਕੀਤਾ। ਕਿ 10 ਕੁ ਸਾਲਾਂ ਦਾ ਮਾਸੂਮ ਬੱਚਾ ਇੰਨਾ ਸਾਰਾ ਕੰਮ ਕਰ ਸਕਦਾ ਜਿੰਨਾ ਇਸ ਬੱਚੇ ਤੋਂ ਲਿਆ ਜਾਂਦਾ? ਕੀ ਇਹ ਜਿਹੜਾ ਬਾਲ ਮਜ਼ਦੂਰੀ ਵਿੱਚ ਨਹੀਂ ਆਉਂਦਾ ਮਾਮਲਾ ਕਿ 10 ਸਾਲ ਦੇ ਬੱਚੇ ਤੋਂ ਇਹ ਕੰਮ ਕਰਵਾਇਆ ਜਾ ਰਿਹਾ ਹੈ? ਇੱਥੋਂ ਤੱਕ ਕਿ ਉਹ ਬੱਚਾ ਦੱਸ ਰਿਹਾ ਕਿ ਮੈਨੂੰ ਸਕੂਲ ਵਿੱਚ ਵੀ ਪੜ੍ਹਨ ਨਹੀਂ ਲਾਇਆ ਸੀ, ਤਾਂ ਮੈਂ ਘਰ ਦਾ ਕੰਮ ਹੀ ਕਰਦਾ ਸੀ। ਬੱਚਾ ਇਹ ਵੀ ਕਹਿ ਰਿਹਾ ਹੈ ਕਿ ਮੈਨੂੰ ਗਲੀ ਵਿੱਚ ਖੇਡਣ ਜਾਣ ਵੀ ਨਹੀਂ ਦਿੱਤਾ ਜਾਂਦਾ ਸੀਗਾ, ਮੈਂ ਤਾਂ ਘਰ ਦੇ ਕੰਮ ਹੀ ਕਰਦਾ ਰਿਹਾ। ਉਹਨੂੰ ਤਾਂ ਸ਼ਾਇਦ ਆਪਣਾ ਬਚਪਨਾ ਜਿਹੜਾ ਹੈਗਾ ਬੱਚੇ ਨੂੰ, ਉਹ ਤਾਂ ਤਸ਼ੱਦਦ ਦੇ ਨਾਲ ਭੁੱਲ ਹੀ ਗਿਆ ਕਿ ਬਚਪਨਾ ਹੁੰਦਾ ਕੀ ਆ। ਉਹ ਤਾਂ ਸ਼ਾਇਦ ਆਪਣੀ ਜ਼ਿੰਦਗੀ ਤੋਂ ਹੀ ਅੱਕ ਗਿਆ ਹੋਵੇ, ਜਿੰਨਾ ਤਸ਼ੱਦਦ ਉਸ ਬੱਚੇ ਦੁਆਰਾ ਦੱਸਿਆ ਗਿਆ ਕਿ ਮੇਰੇ ਤੇ ਕੀਤਾ ਜਾਂਦਾ, ਜਿੰਨੇ ਉਹਦੇ ਬਾਹਾਂ ਤੇ, ਫੇਸ ਤੇ, ਢੂਈ ਤੇ ਨਿਸ਼ਾਨ ਦਿਸ ਰਹੇ ਆ ਕੁੱਟਾਂ ਦੇ। ਪਾਲਵੀਰ ਹੁਣਾਂ ਦੀ ਬਦੌਲਤ ਉਸ ਔਰਤ ਤੇ FIR ਦਰਜ ਹੋਈ ਆ, ਉਹਨੂੰ ਅਰੈਸਟ ਕਰ ਲਿਆ ਗਿਆ ਏ। ਕਿੰਨੀਆਂ ਮਾਸੂਮ ਗੱਲਾਂ ਕਰਦਾ ਇਹ ਬੱਚਾ, ਜਿਹਨੂੰ ਸਾਰਾ ਬੋਲਣਾ ਵੀ ਨਹੀਂ ਆਉਂਦਾ। 10 ਸਾਲਾਂ ਦਾ ਬੱਚਾ ਆਪਣੀ ਦਰਦ ਭਰੀ ਕਹਾਣੀ ਦੱਸ ਰਿਹਾ।